ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਲਗੋਂ ਕੋਠੀ ਬਿਲਕੁਲ ਨਜ਼ਦੀਕ ਆ ਦੋਸਤੋ ਪਿੰਡ ਜਗਤਪੁਰੇ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਸ਼ਮਸ਼ੇਰ ਸਿੰਘ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਡੇਲੀ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਆ ਇਸ ਘਰੇ ਆਉਂਦੇ ਆ, ਠੀਕ ਆ ਜੀ, ਨਵੇਂ ਪੁਰਾਣੇ ਆਉਂਦੇ ਰਹਿੰਦੇ ਆ, ਸੇਲ ਪਰਚੇਜ ਦਾ ਕੰਮ ਆ, ਠੀਕ ਆ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ। ਇੱਕ niliravi ਦੀ ਮੱਝ ਦਿਖਾ ਦਾਂਗੇ, ਕਾਫੀ ਸੋਹਣੀ, ਬਿਲਕੁਲ ਸਾਰਾ ਫੇਸ ਵਾਈਟ ਆ, ਸਟੇਟ ਪੜਾ ਜਿਹੜਾ ਦੋਸਤੋ। ਦੋ ਵਹਿੜਾਂ ਨੇ, ਇੱਕ ਗੱਭਣ ਆ, ਇੱਕ ਬਿਲਕੁਲ ਤਾਜ਼ੀ ਸੂਈ ਆ, ਕੁਝ ਕੁ ਟਾਈਮ ਪਹਿਲਾਂ ਜਿਹੜੀ ਸੂਈ ਆ, ਪ੍ਰੋਪਰ ਜੇਰ ਪੈ ਗਈ ਆ। ਪੂਰੀ ਗੱਲਬਾਤ ਆਪਾਂ ਵੀਰ ਸ਼ਮਸ਼ੇਰ ਦੇ ਨਾਲ ਕਰ ਲਾਂਗੇ। ਅੱਜ ਦੋਸਤੋ ਇਕੱਤੀ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਇੱਕ ਵਜੇ ਦੁਪਹਿਰ ਦਾ ਸਮਾਂ। ਪਸ਼ੂ ਜਿਹੜਾ ਪਸੰਦ ਆਊਗਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਤਿੱਪ ਕੇ ਸੂਇਆ ਸੋਇਆ ਨਗ ਜਿਹੜਾ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਆਓ ਲੈਨੇ ਇਨਫੋਰਮੇਸ਼ਨ ਵੀਰ ਸ਼ਮਸ਼ੇਰ ਤੋਂ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਰਾਜਵੀਰ ਜੀ ਸਤਿ ਸ੍ਰੀ ਅਕਾਲ।
ਠੀਕ ਠਾਕ ਵੀਰ ਜੀ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ, ਸਭ ਠੀਕ ਠਾਕ ਹੈ ਜੀ।
ਹੋਰ ਪਰਿਵਾਰ ਸਭ ਠੀਕ ਠਾਕ ਹੈ? ਬਸ ਕਿਰਪਾ ਚਾਹੀਦੀ।
ਅੱਛਾ ਸ਼ਮਸ਼ੇਰ ਭਾਈ, ਆਪਾਂ ਪਰਸੋਂ ਚੌਥ ਪਾਈ ਸੀ ਵੀਡੀਓ ਇੱਕ,
ਹਾਂਜੀ, ਅੱਜ ਚਾਰ ਦਿਨ ਹੋ ਗਏ ਜੀ।
ਚੰਗਾ ਰਿਹਾ ਰਿਸਪੌਂਸ, ਵਧੀਆ ਰਿਹਾ,
ਹਾਂਜੀ, ਔਰ ਉਹ ਮਾਲ ਉਦੋਂ ਵੀ ਅੱਗੇ ਆ ਕੇ ਇੱਕ ਘੰਟੇ ਦੇ ਵਿੱਚ ਹੀ।
ਮੱਝਾਂ ਵੀ ਚੰਗੀਆਂ ਸੀ, ਬਾਕੀ ਰੇਟ ਪੜਤਾ ਵੀ ਤੁਹਾਡਾ ਬਿਲਕੁਲ ਜਾਇਜ਼ ਹੀ ਆ।
ਹਾਂ, ਭਾਅ ਬਿਲਕੁਲ ਜਾਇਜ਼ ਸੀ ਨਾ, ਉਹਦਾ ਕਰਕੇ ਇੱਕ ਘੰਟੇ 'ਚ ਹੀ ਮਾਲ ਵਿਕ ਗਿਆ ਉਹ।
ਬਿਲਕੁਲ ਜੀ। ਹੂੰ ਤੇ ਅੱਜ ਫਿਲਹਾਲ ਇੱਕ ਆਹ ਨਗੀਨਾ ਲੈ ਕੇ ਆਂਦਾ niliravi ਦਾ।
ਹਾਂਜੀ ਹਾਂਜੀ, ਇੱਕ ਇਹ ਨੀਲੀ ਦੀ ਹੈ, ਦੋ ਵਹਿੜਾਂ।
ਲਓ ਜੀ, ਦੋ ਵਹਿੜਾਂ ਦੋਸਤੋ, ਇੱਕ niliravi ਦੀ ਮੱਝ ਆ, ਠੀਕ ਆ। ਪਸੰਦ ਆਉਣਗੇ ਪਸ਼ੂ ਸਾਰੇ ਚੰਗੇ ਆ, ਹਰ ਵਾਰ ਚੰਗੇ ਹੁੰਦੇ ਆ, ਪਰ ਅੱਜ ਵੀ ਜਿਹੜੇ ਪਸ਼ੂ ਆ ਕਾਫੀ ਸਾਫ਼ ਸੁਥਰੇ ਆ, ਬਿਲਕੁਲ ਬਾਡੀ ਸਟਰਕਚਰ ਨੂੰ ਵੇਖ ਲਈਏ, ਥਣ ਭਾਂਡੇ ਵੇਖ ਲਈਏ, ਕਾਫੀ ਸੋਹਣੇ ਆ, ਠੀਕ ਆ ਜੀ। ਤੇ ਆਜੋ ਕਰਦੇ ਆ ਸ਼ੁਰੂਆਤ, ਇੱਕ ਪਾਸਿਓਂ ਲੱਗ ਜਾਂਦੇ ਆ। ਅੱਛਾ ਵੀਰ ਸ਼ਮਸ਼ੇਰ, ਇੱਥੋਂ ਕਰ ਲਈਏ ਸ਼ੁਰੂਆਤ niliravi ਦੀ ਮੱਝ ਤੋਂ।
ਹਾਂਜੀ,
ਤੇ ਇਹਦੀ ਕੀ ਡਿਟੇਲ ਕੀ ਹੈ niliravi ਮੱਝ ਦੀ ਜੀ?
ਇਹ ਵੀਰ ਜੀ ਉਤਰਾਂ ਦੇ ਘਰ ਵਾਲੇ ਆਖਿਆ ਤੀਜੇ ਸੂਏ ਸੂਣੀ ਹੈ, ਤੂੰ ਤੀਜਾ ਤੀਜਾ ਮੰਨ ਲਓ ਭਾਵੇਂ ਚੌਥਾ ਮੰਨ ਲਓ, ਠੀਕ ਹੈ ਨਾ।
ਹਾਂਜੀ ਠੀਕ ਆ,
ਕਈ ਵੀਰ ਆਖ ਦਿੰਦੇ ਆ ਨਹੀਂ ਜ਼ਿਆਦਾ, ਆਪਾਂ ਤੀਜਾ ਵੀ ਆਂਦੇ ਜਾਂ ਚੌਥਾ ਵੀ ਮੰਨ ਸਕਦੇ ਆ।
ਬਿਲਕੁਲ ਜੀ।
ਹਾਂਜੀ, ਤੇ ਇਹ ਘਰ ਵਾਲਿਆਂ ਦੇ ਡਿਟੇਲ ਉਹਨਾਂ ਆਪਾਂ ਨੂੰ ਦੱਸਿਆ ਵੀ ਬਾਰਾਂ ਲੀਟਰ ਦੁੱਧ ਅਸੀਂ ਚੋਇਆ।
ਚਲੋ ਉਹ ਤਾਂ ਆਪੋ ਆਪਣੀ ਸਮਝ ਆ ਗਈ ਹੈ। ਬਾਰਾਂ ਲੀਟਰ,
ਹਾਂਜੀ, ਉਹਨਾਂ ਘਰ ਦੀ ਛੋਟੀ ਜਿਹੀ ਕੱਟੀ ਪਾਲ ਕੇ ਤੇ ਵੱਡੀ ਕੀਤੀ ਆ। ਹੁਣ ਉਹਨਾਂ ਤੀਜੇ ਸੂਏ ਆਖਿਆ ਆਪਾਂ ਚੌਥੇ ਮੰਨ ਕੇ ਚੱਲਦੇ, ਕਿ ਉਹ ਘਰਾਂ ਵਾਲੇ ਇੱਕ ਅੱਧਾ ਸੂਆ ਬਿਲਕੁਲ ਆਖ ਹੀ ਦਿੰਦੇ ਆ ਵੀ ਗਾਂਹ ਪਿਛਾਂਹ ਕਰ ਦਿੰਦੇ ਆ, ਤੇ ਆਪਾਂ ਤੀਜਾ ਮੰਨ ਲੈਣਾ ਭਾਵੇਂ ਕੋਈ ਚੌਥਾ ਮੰਨ ਲੇ ਮੇਰਾ ਵੀਰ।
ਹਾਂ ਬਿਲਕੁਲ ਬਿਲਕੁਲ। ਹੂੰ
ਤੇ ਇਹ ਆ ਵੀ ਇਹਨੇ ਚੌਥੇ ਸੂਏ ਮੰਨ ਲਓ ਤੁਸੀਂ ਤੇ ਭਾਵੇਂ ਮੰਨ ਲਓ ਤੀਜੇ।
ਅੱਛਾ, ਦਿਨ ਕਿੰਨੇ ਕਿੰਨੇ ਕੁ ਕੱਢ ਜੂ ਅਜੇ?
ਅੱਜ ਅਜੇ ਦਿਨ ਵੀਰ ਜੀ ਇਹ ਪੰਦਰਾਂ ਲੈ ਸਕਦੇ, ਦਸ ਤੋਂ ਪੰਦਰਾਂ ਦਿਨ ਲਊਗੀ।
ਪੁੱਛਿਆ ਇੰਨੇ ਕੁ ਲੈ ਜੂਗੀ?
ਹਾਂਜੀ, ਇੰਨੇ ਦਿਨ ਉਹਨਾਂ ਆਖਿਆ ਵੀ ਦਸ ਬਾਰਾਂ, ਉਹਨਾਂ ਆਖਿਆ ਆਪਾਂ ਪੰਦਰਾਂ ਹੀ ਆਨੇ ਆ, ਵੀ ਪੰਦਰਾਂ ਦਿਨ ਵੀ ਲੈ ਸਕਦੀ।
ਠੀਕ ਆ ਠੀਕ ਆ,
ਕਿਉਂ ਆਪਾਂ ਕੋਈ ਵੀ ਕਿਸੇ ਵੀਰ ਨੂੰ ਆਖ ਦਈਏ ਵੀ ਪੰਜ ਲਊ, ਛੇ ਲਊ, ਮੁੜ ਕੇ ਅਗਲਾ ਫੋਨ ਕਰੇ ਵੀ ਇਹ ਤਾਂ ਦਿਨ ਜ਼ਿਆਦਾ ਲੈ ਗਈ ਆ। ਆਪਾਂ ਇਸੇ ਕਰਕੇ ਤੁਹਾਨੂੰ ਆਨੇ ਵੀ ਪੰਦਰਾਂ ਦਿਨ ਵੀ ਲੈ ਸਕਦੀ ਹੈ, ਦਸ ਤੋਂ ਪੰਦਰਾਂ ਦਿਨ ਮੰਨ ਕੇ ਚੱਲੋ।
ਹਾਂਜੀ ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਤੇ ਖੋਲ ਕੇ ਇੱਕ ਜ਼ਰੂਰ ਦਿਖਾ ਦਈਏ, ਬਿਲਕੁਲ ਪਤਲੇ ਪਿੰਡੇ ਦੀ ਆ ਦੋਸਤੋ, ਪੂਰਾ ਬਾਡੀ ਸਟਰਕਚਰ ਤੁਹਾਨੂੰ ਤੋੜ ਕੇ ਦਿਖਾ ਦਾਂਗੇ, ਥਣ ਹਵਾਨਾ ਲੇਵਾ ਪੂਰਾ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ, ਠੀਕ ਆ।
ਹਾਂ ਖੋਲ ਲਓ।
ਮੱਝ ਓਵਰਆਲ ਜਿੰਨੀ ਆ ਸਾਰੀ ਚੰਗੀ ਆ। ਤੀਜਾ ਸੂਆ ਬੇਸ਼ੱਕ ਕੋਈ ਵੀਰ ਮੰਨ ਕੇ ਖਰੀਦ ਲੈ, ਕੋਈ ਚੌਥਾ ਵੀ ਮੰਨ ਸਕਦਾ, ਠੀਕ ਆ ਜੀ। ਇੱਥੇ ਹੋ ਸਕਦੀ ਆ ਸੂਏ, ਬਾਕੀ ਆਪੋ ਆਪਣੀ ਸਮਝ ਹਰ ਇੱਕ ਵੀਰ ਦੀ। ਪਤਲੇ ਪਿੰਡੇ ਦੀ ਦਸ ਤੋਂ ਬਾਰਾਂ, ਬਾਰਾਂ ਕੁ ਦਿਨ ਹਜੇ ਸਮਾਂ ਕੱਢ ਜੂਗੀ, ਦਸ ਤੋਂ ਪੰਦਰਾਂ ਦਿਨਾਂ ਦੇ ਵਿਚਕਾਰ ਸੂੰਦੀ ਆ, ਠੀਕ ਆ। ਬਣੂ ਬੁਣੂ ਕਾਫੀ ਤਿਆਰੀ, ਜਿੱਦਾਂ ਦੱਸਿਆ ਵੀਰ ਨੇ ਵੀ ਤਿਆਰੀ ਪ੍ਰੋਪਰ ਕਰਨੀ ਹੈ ਇਸਨੇ, ਵੀ ਤਿਆਰੀ ਤਿਊਰੀ ਕਾਫੀ ਕਰਦੀ ਆ। ਬਾਰਾਂ ਕਿਲੋ ਪਿਛਲੇ ਸੂਬਿਆਂ ਦਾ ਜਿਹੜਾ ਦੁੱਧ ਆ, ਬਾਰਾਂ ਕਿਲੋ ਮਿਲਕ ਕਪੈਸਿਟੀ ਬਿਲਕੁਲ ਇਸ ਦੇ ਥੱਲੇ ਰਹੀ ਆ। ਇੰਨਾ ਕੁ ਜਿਹੜਾ ਦੁੱਧ ਚੱਲਦੀ ਆ ਬਾਰਾਂ ਕੁ ਕਿਲੋ ਤੱਕ, ਠੀਕ ਆ। ਬਾਕੀ ਆ ਕੋਈ ਚੰਗੀ ਸੇਵਾ ਤੇ ਚੰਗਾ ਦੁੱਧ ਵੀ ਤੁਸੀਂ ਲੈ ਸਕਦੇ ਜੇ। ਆ ਫੇਸ ਮਾੜਾ ਲਾਡੀ ਦਿਖਾਇਓ ਇੱਧਰ ਨੂੰ, ਆਹ ਦਿਖਾਇਓ ਮੂੰਹ, ਆਹ ਵੇਖੋ, ਆਹ ਲਓ ਜੀ, ਠੀਕ ਹੈ ਜੀ। ਬਿਲਕੁਲ ਸਟੇਟ ਪਟਾ, ਬਿੱਲੀ ਮਨਕੀ ਅੱਖ ਦੋਸਤੋ, ਚਾਰੇ ਪੈਰ ਧੋਤੇ ਆ, ਠੀਕ ਆ, ਚਾਰੇ ਪੈਰ ਧੋਤੇ ਆ। ਲੇਵੇ ਹਵਾਨੇ ਤੇ ਵੀ ਪ੍ਰੋਪਰ ਦਾਗ ਨਿਸ਼ਾਨ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੂਗਾ, ਪੂਛ ਉੱਪਰ ਤੱਕ ਵਾਈਟ ਆ, ਠੀਕ ਆ। ਤੇ ਬਿਲਕੁਲ ਐਨ ਪਤਲੇ ਪਿੰਡੇ ਦੀ ਆ, ਵੀ ਜਿਵੇਂ ਆਪਾਂ ਗੱਲ ਕਰ ਲਈਏ ਵੀ ਦੋਸਤੋ ਬਿਲਕੁਲ ਐਨ ਕਾਗਜ਼ ਵਰਗੀ ਜਿਹੜੀ ਪਤਲੀ ਚਮੜੀ ਆ, ਠੀਕ ਆ। ਬਾਕੀ ਥਣ ਭਾਂਡਾ ਵਿਖਾਲਾ ਇੱਕ ਸਾਰ ਬਿਲਕੁਲ, ਥੋੜਾ ਜਿਹਾ ਹੋਰ ਗੇੜਾ ਕਢਾ ਦਿਓ, ਐਨ ਤੋਰ ਦਿਓ।
ਸਿੱਧੀ ਬੂਹੇ ਨੂੰ ਲੈ ਜਾ।
ਆਹ ਦੇਖੋ ਜਰਾ ਜੀ, ਠੀਕ ਆ। ਸੋ ਕਾਫੀ ਸੋਹਣੀ ਜਿਹੜੀ ਦੋਸਤੋ ਮੱਝ, niliravi ਦੇ ਬਹੁਤ ਵੀਰ ਸ਼ੌਕੀਨ ਜਿਹੜੇ ਖਰੀਦਣ ਤੇ ਚਾਹਵਾਨ ਨੇ, ਉਹਨਾਂ ਲਈ ਇੱਕ ਤੋਹਫਾ ਚੀਜ਼ ਆ, ਠੀਕ ਆ ਜੀ। ਸੋ ਦੀਵਾਲੀ ਤੇ ਆਇਆ ਤੋਹਫਾ ਹੀ ਸਮਝਿਓ। ਬਾਕੀ ਫੇਸ ਕੁਆਲਿਟੀ, ਬਾਡੀ ਬਣਤਰ ਓਵਰਆਲ ਜਿੰਨੀ ਆ ਸਾਰੀ, ਠੀਕ ਆ ਜੀ, ਗੱਲਾਂ ਹੀ ਗਾਂਹ ਦੀਆਂ ਵੇਖੋ। ਬਾਕੀ ਦਿਨ ਘੱਟੋ ਘੱਟ ਵੀ ਦੋਸਤੋ ਦਸ ਪੰਦਰਾਂ ਦਾ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰਿਓ, ਠੀਕ ਆ, ਕਿਉਂਕਿ ਦਿਨ ਲੈ ਜੂਗੇ ਇਹਨੇ, ਪ੍ਰੋਪਰ ਤਿਆਰੀ ਕਰਨੀ ਆ। ਲੇਵਾ ਤਕਰੀਬਨ ਵੱਡਾ ਹਵਾਨਾ ਬਣਾ ਕੇ ਤਿਆਰ ਕਰੂਗੀ, ਠੀਕ ਆ ਜੀ। ਜੇਕਰ ਬਾਰਾਂ ਤੇਰਾਂ ਕਿਲੋ ਪਸ਼ੂ ਨੇ ਦੁੱਧ ਚਵਾਉਣਾ ਤੇ ਬਖਾਲਾ ਘੱਟੋ ਘੱਟ ਵੀ ਤੇਰਾਂ ਚੌਦਾਂ ਲੀਟਰ ਵਾਲਾ ਦੋਸਤੋ ਪਸ਼ੂ ਨੇ ਕਰਨਾ, ਇਸ ਕਰਕੇ ਦਿਨ ਹਜੇ ਲੈ ਜੂਗੀ। ਤੇ ਸ਼ਮਸ਼ੇਰ ਭਾਈ ਕਿੰਨਾ ਕੁ ਮੁੱਲ ਇਹਦਾ ਕਰਦੇ ਪਏ ਆ?
ਮੁੱਲ ਵੀਰ ਜੀ ਇਹਦਾ ਭਾਵੇਂ ਅੱਸੀ ਕਰਾ ਲਓ ਤੇ ਭਾਵੇਂ ਆਪਾਂ ਪਚਾਸੀ ਕਰ ਲਈਏ ਤੇ ਭਾਵੇਂ ਕਰ ਲਈਏ ਅੱਸੀ, ਦੇਣ ਲੈਣ ਜਿਹੜੀ ਇਹ ਆਪਾਂ ਪਝੱਤਰ ਹਜ਼ਾਰ ਦੀ ਦੇਵਾਂਗੇ।
ਹਾਂ ਹਾਂਜੀ, ਪਝੱਤਰ ਦੀ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, ਚੁਹੱਤਰ ਦੀ ਦੇ ਦਾਂਗੇ।
ਲਓ ਜੀ, ਲਓ ਵੀ ਦੋਸਤੋ ਚੁਹੱਤਰ ਹਜ਼ਾਰ ਦੀ ਯੈਸ ਨੋ ਜੇ।
ਹਾਂਜੀ
ਬਾਕੀ ਮੱਝ ਚੰਗੀ ਆ, ਪਸੰਦ ਆਊਗੀ ਤੁਹਾਨੂੰ। ਡਿਮਾਂਡ ਭਾਵੇਂ ਅੱਸੀ ਕਰਾ ਲਓ ਹਨਾ, ਪਝੱਤਰ ਹਜ਼ਾਰ ਤੇ ਉਹਦੇ ਚੋਂ ਹਜ਼ਾਰ ਰੁਪਈਆ ਛੋਟ, ਚੁਹੱਤਰ ਦੀ ਲੈਣ ਦੇਣ, ਠੀਕ ਆ।
ਹਾਂਜੀ, ਚੁਹੱਤਰ ਹਜ਼ਾਰ ਦੀ ਲੈਣ ਦੇਣ ਕਰ ਲਓ।
ਮੱਝ ਚੰਗੀ ਆ, ਠੀਕ ਆ। ਤੇ ਇਸ ਤੋਂ ਬਾਅਦ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਆ, ਇੱਕ ਗੱਭਣ ਆ।
ਉਹ ਵੈੜ ਪਾਓ ਪਰਾਂ ਕਰ ਆਉਣੂ ਪਰਾਂ ਨੂੰ।
ਤੇ ਪਹਿਲਾਂ ਜਿਹੜੀ ਆਪਾਂ ਗੱਭਣ ਦਿਖਾਉਣੀ ਆ ਜੀ, ਲਿਆਓ ਜੀ ਪਹਿਲਾਂ ਗੱਭਣ ਦਿਖਾਈਏ।
ਹਾਂਜੀ, ਗੱਭਣ ਪਹਿਲਾਂ।
ਇਹ ਕੀ ਡਿਟੇਲ ਆ ਵੀਰ ਸ਼ਮਸ਼ੇਰ ਸਿੰਘ ਇਹਦੀ ਪਹਿਲੇ?
ਇਹ ਇਹ ਵੀਰ ਜੀ ਦੂਜੇ ਸੂਏ ਸੂਣੀ ਹੈ, ਸੂਆ ਦੂਜਾ ਹੈ।
ਹਾਂਜੀ, ਦੂਜਾ ਸੂਆ, ਹਾਂ, ਲੈ ਜੂ ਹਫਤਾ, ਠੀਕ ਆ ਜੀ।
ਹਾਂ, ਤੇ ਹਫਤਾ ਜੇ ਇੱਕ ਲੈ ਜੂਗੀ। ਹਾਂ, ਇੱਕ ਹਫਤਾ ਲੈਂਦੀ। ਹਾਂਜੀ, ਤਿੱਪਣ ਤੋਪਣ ਬਿਲਕੁਲ ਐ ਪੋਲੀ ਰੂੰ ਵਰਗੀ।
ਬਾਕੀ ਤਿੱਪਣ ਤੁੱਪਣ ਠੀਕ। ਬਾਕੀ ਇਹ ਵੱਛੀ ਹੈ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ, ਹਫਤਾ ਖੰਡ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ। ਚਿੱਟੀ ਬਿਲਕੁਲ ਵੈੜ ਆ, ਵਾਈਟ ਬਿਲਕੁਲ ਵੈੜ ਆ, ਡਾਟ ਜਿਹੜੇ ਸਪੋਟ ਵਿੱਚ ਬਲੈਕ ਹੈਗੀ ਆ, ਠੀਕ ਆ, ਡੱਬੀ ਵੈੜ ਆ। ਸੋ ਖੋਲ ਕੇ ਵੀ ਆਪਾਂ ਤਸੱਲੀ ਨਾਲ ਦਿਖਾ ਦਿੰਦੇ ਆ, ਲੇਵਟੀ ਚੰਗੀ ਆ। ਜਿਹੜੇ ਪਸ਼ੂ ਖਾਸ ਤੌਰ ਤੇ ਦੋਸਤੋ ਗੱਭਣ ਆ, ਤਸੱਲੀ ਉਹਨਾਂ ਦੀ ਚੌਂ ਥਾਣਾ ਦੀ ਤਿੱਪਣ ਦੇ ਵਿੱਚ ਇੱਕ ਨੰਬਰ ਹੋਣਗੇ। ਕਿਸੇ ਥਾਣ ਦੇ ਵਿੱਚ ਭੂਰ ਛੱਟਾ, ਤਪਾਈ ਦੇ ਵਿੱਚ ਨਾੜ ਗੰਢ ਗਿਲਟੀ, ਉਹ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਦੋਸਤੋ ਉਹ ਗੱਲਬਾਤ ਨਹੀਂ ਨਜ਼ਰ ਆਊਗੀ, ਠੀਕ ਆ।
ਸੋ ਜੋ ਦੱਸਿਆ ਜਾਊਗਾ ਉਹ ਪ੍ਰੋਪਰ ਨਿਕਲੂਗਾ। ਕੋਈ ਵੀਰ ਆਨਲਾਈਨ ਸੌਦਾ ਕਰਦਾ, ਘਰੇ ਆਣ ਕੇ ਕਰਦੇ ਹੋ, ਉਹ ਤੁਸੀਂ ਆਪਦੀ ਸਮਝ ਨਾਲ ਕਰ ਸਕਦੇ ਜੇ। ਆਨਲਾਈਨ ਸੌਦਾ ਕਰਦੇ ਹੋ, ਜੋ ਦੱਸਿਆ ਜਾਊਗਾ ਉਹਦੇ ਸੰਬੰਧ ਦੇ ਵਿੱਚ ਕੋਈ ਜਿਹੜੀ ਆ ਮੁਸ਼ਕਲ ਨਹੀਂ ਨਿਕਲਦੀ, ਠੀਕ ਹੈ। ਜੋ ਦੱਸਿਆ ਜਾਊਗਾ ਪ੍ਰੋਪਰ ਉਹੀ ਨਿਕਲੂਗਾ। ਬਾਕੀ ਇਹ ਵੈੜ ਦੀ ਗੱਲ ਕਰ ਲਈਏ ਦੋਸਤੋ, ਹਾਈਟ ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਜਿੱਦਾਂ ਬਿਲਕੁਲ ਦੂਜਾ ਸੂਆ ਇਹ ਸੂਣ ਜਾ ਰਹੀ ਆ। ਦਿਨ ਹਜੇ ਹਫਤਾ ਖੰਡ ਮੰਨ ਕੇ ਤੁਸੀਂ ਜਿਹੜਾ ਆਈਡੀਆ ਰੱਖ ਕੇ ਸੌਦਾ ਕਰ ਸਕਦੇ ਜੀ, ਠੀਕ ਹੈ। ਆਹ ਲਓ, ਠੀਕ ਹੈ। ਬਾਕੀ ਆਹ ਫੇਸ ਤੋਂ ਜੇ, ਹਾਂ ਕਮਾ ਲਓ ਜੀ।
ਅਜੇ ਤਾਂ ਲੇਵੇ ਲੂਵੇ ਵੱਲੋਂ ਤਾਂ ਅਜੇ ਢਿੱਲ ਆ ਪੂਰੀ ਆਵੇ, ਅਜੇ ਪੂਰੀ ਭਰ ਕੇ ਸੂਗੀ, ਐ ਥੱਲੇ ਪਟਾਕੇ ਵਰਗੀ ਬਣ ਜਾਣੀ ਪੂਰੀ।
ਹਾਂ ਬਿਲਕੁਲ ਬਿਲਕੁਲ। ਹਾਂ, ਤੇ ਵੱਛੀ ਦਾ ਕੀ ਮੁੱਲ ਕੀਤਾ ਸ਼ਮਸ਼ੇਰ ਬਾਈ?
ਮੁੱਲ ਵੀਰ ਜੀ ਇਹਦਾ ਭਾਵੇਂ ਬਤਾਲੀ ਕਰ ਲਈਏ ਤੇ ਭਾਵੇਂ ਚਾਲੀ ਕਰ ਲਈਏ, ਦੇਣ ਲੈਣ ਆਪਾਂ ਛੱਤੀ ਹਜ਼ਾਰ ਦੀ ਦੇਣੀ।
ਹਾਂਜੀ, ਵੀ ਜਿੱਥੇ ਹਾਂ ਨਾ ਹੀ ਹੈ ਛੱਤੀ ਹਜ਼ਾਰ ਦੀ।
ਹਾਂ ਨਾ ਛੱਤੀ ਹਜ਼ਾਰ ਦੀ। ਹਾਂਜੀ,
ਲਓ ਵੀ ਦੋਸਤੋ, ਬਤਾਲੀ ਡਿਮਾਂਡ ਕਰਾ ਲਓ ਜਾਂ ਉੱਪਰ ਜਿੰਨੀ ਮਰਜ਼ੀ ਆ, ਪਰ ਛੱਤੀ ਹਜ਼ਾਰ ਦੀ ਇਹ ਜਿਹੜੀ ਵੈੜ ਤੁਹਾਨੂੰ ਦਿੱਤੀ ਜਾਊਗੀ। ਗੱਭਣ ਆ, ਤਿਆਰੀ ਆ, ਪੰਜਾਂ ਸੱਤਾਂ ਦਿਨਾਂ ਤੱਕ ਪੂਰਾ ਵੈੜ ਨੇ ਤਿਆਰ ਹੋਣਾ। ਪੂਰਾ ਇੱਕ ਫੁੱਟਬਾਲ ਵਾਂਗੂ ਆਪਾਂ ਕਹਿ ਲਈਏ ਨਾ ਵੀ ਦੋਸਤੋ, ਪੂਰਾ ਫੁੱਟਬਾਲ ਵਾਂਗੂ ਜਿਹੜਾ ਲੇਵਾ ਆਰਡਰ ਤਿਆਰ ਕਰ ਲੈਣਾ ਇਸ ਵੈੜ ਨੇ।
ਗਾਂਹ ਖਿੱਚੀ ਯਾਰ,
ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਜਿਹੜੀ ਅਗਲੀ ਆਪਾਂ ਤੁਹਾਨੂੰ ਇਹ ਵੈੜ ਦਿਖਾਉਣੀ ਆ, ਬਿਲਕੁਲ ਇਹ ਤਾਜ਼ੀ ਸੂਈ ਸਵਾਈ ਹੈ, ਠੀਕ ਹੈ ਜੀ। ਤੇ ਇਹ ਸ਼ਮਸ਼ੇਰ ਬਾਈ, ਇਹ ਸੂਆ ਕਿੰਨਵਾਂ ਸੂਈ ਆ?
ਕੋਈ ਨਹੀਂ ਦੱਸ ਦੇਣਾ। ਇਹ ਵੀ ਵੀਰ ਜੀ ਦੂਜੇ ਸੂਏ ਸੂਈ ਜੇ।
ਦੂਜੇ ਆ।
ਹਾਂਜੀ, ਘਰ ਵਾਲਿਆਂ ਪਹਿਲੇ ਸੂਏ, ਦੂਜੇ ਹੁਣ ਹੁਣ ਸੂਈ ਆ, ਅੱਜ ਸੂਈ ਆ ਇਹ ਤਕਰੀਬਨ ਨੌ ਸਾਢੇ ਨੌ ਵਜੇ ਅੱਜ ਹੀ ਸੂਈ, ਤੇ ਜ਼ੋਰ ਪਾਈ ਨੂੰ ਅਜੇ ਸਾਰੇ ਪੰਦਰਾਂ ਮਿੰਟ ਹੋਏ।
ਹਾਂ, ਅੱਜ ਹੀ ਸੂਈ ਫਿਰ, ਠੀਕ ਹੈ ਜੀ।
ਜ਼ੋਰ ਆ ਉਹ ਪਿੱਛੇ ਪਈ ਏ ਬਾਲਟੇ 'ਚ ਉਵੇਂ।
ਲਓ ਜੀ, ਠੀਕ ਹੈ ਜੀ। ਜ਼ੋਰ ਪ੍ਰੋਪਰ ਜਿਹੜੀ ਦੋਸਤੋ ਪਾ ਦਿੱਤੀ ਹੈ, ਜ਼ੋਰ ਪ੍ਰੋਪਰ ਤੁਸੀਂ ਆ ਵੇਖ ਲਓ, ਠੀਕ ਹੈ ਜੀ। ਜ਼ੋਰ ਸੁੱਟਤੀ ਆ ਪੂਰੀ, ਜਿਹੜੀ ਆ ਜ਼ੋਰ ਵਾਲੇ ਪਾਸੇ ਸਫਾਈ ਆ, ਬੇਚਿੰਤ ਬੇਧੜਕ ਕੋਈ ਵੀਰ ਸੌਦਾ ਕਰ ਸਕਦਾ। ਵੈੜ ਜਿਹੜੀ ਆ ਦੂਜਾ ਸੂਆ ਦੱਸਿਆ ਜੀ, ਦੂਜੇ ਸੂਬੇ ਆ, ਬੋਦੀ ਵਾਲੀ ਵੈੜ ਹੈ।
ਦੂਜਾ ਸੂਆ, ਦੂਜਾ ਸੂਆ। ਹਾਂਜੀ,
ਆਹ ਵੇਖੋ, ਠੀਕ ਹੈ ਜੀ। ਐਚ ਐਫ ਬਰੀਡ ਦੇ ਵਿੱਚ ਆ ਦੋਸਤੋ, ਬੋਦੀ ਵਾਲੀ ਵੈੜ ਆ। ਤੇ ਬਾਕੀ ਆਰਡਰ ਕੁਆਲਿਟੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਬੱਚਾ ਇਹਦੇ ਮਗਰ ਕੀ ਆਇਆ?
ਇਹਦੇ ਮਗਰ ਵੱਛਾ ਜੇ।
ਵੱਛਾ, ਮੇਲ ਕਾਫ, ਠੀਕ ਹੈ ਜੀ, ਮੇਲ ਕਾਫ ਆ।
ਹਾਂਜੀ, ਉਹ ਵਿਖਾ ਦਿਓ ਭਾਵੇਂ।
ਕੁਝ ਸਮਾਂ ਪਹਿਲਾਂ ਜਿਹੜੀ ਆ ਸੂਈ ਆ, ਠੀਕ ਹੈ ਜੀ।
ਸਹੀ ਸਹੀ ਸਹੀ
ਜੇਰ ਪ੍ਰੋਪਰ ਪੈ ਗਈ ਆ। ਸੋ ਕੋਈ ਵੀਰ ਸੌਦਾ ਕਰ ਸਕਦਾ, ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਸਹੀ, ਵੱਛੇ ਤੇ ਜਾਣਾ ਇਹਨੇ, ਵੱਛੇ ਤੇ ਜਾਣਾ ਇਹਨੇ।
ਕੋਈ ਗੱਲ ਨਹੀਂ, ਲੈ ਜਾਓ ਬੱਚੇ ਤੇ। ਆਹ ਦੇਖੋ ਜੀ, ਸੋ ਬੱਚਾ ਆ ਮੇਲ ਕਾਫ, ਠੀਕ ਹੈ ਜੀ। ਸੋ ਕੁਝ ਸਮਾਂ ਪਹਿਲਾਂ ਜਿਹੜੀ ਦੋਸਤੋ ਅੱਜ ਮਾਰਨਿੰਗ ਇਕੱਤੀ ਅਕਤੂਬਰ ਨੂੰ ਅੱਜ ਮਾਰਨਿੰਗ ਨੌ ਵਜੇ ਜਿਹੜੀ ਇਹ ਵੈੜ ਸੂਈ ਆ। ਬਾਕੀ ਸਪੇਸ ਥਣ ਦੀ ਚੰਗੀ ਆ, ਹੱਥੀ ਚਵਾਈ ਥਣ ਆ ਪੂਰਾ, ਮੁੱਠੀ ਥਣ ਆ, ਠੀਕ ਆ। ਸੋ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ। ਸ਼ਮਸ਼ੇਰ ਭਾਈ, ਸੁਬਾਹ ਮਾਰਨਿੰਗ ਕੋਈ ਚਵਾਈ ਕੀਤੀ ਬੋਲੇ ਦੇ ਵਿੱਚ ਕੋਈ?
ਬੱਚੇ ਨੂੰ ਲਿਆਇਆ ਅਜੇ ਤਾਂ, ਹਾਂ, ਅਜੇ ਜ਼ੋਰ ਹੀ ਹੁਣ ਸੁੱਟੀ ਆ, ਬੱਚਾ ਖੁੱਲਾ ਰਿਹਾ, ਉਹ ਚੁੰਗਦਾ ਚੰਗਦਾ ਰਿਹਾ।
ਅੱਛਾ ਜੀ, ਠੀਕ ਆ, ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ।
ਵੈੜ ਜਿੰਨੇ ਵੀ ਆ ਪ੍ਰੋਪਰ ਸਾਰੀ ਚੰਗੀ ਆ, ਮੁੱਠੀ ਥਾਣਾ ਪੂਰਾ, ਅਗਲੇ ਪਿਛਲੇ ਥਾਣ ਦਾ ਸਾਈਜ਼ ਇੱਕ ਸਾਰ, ਬਾਕੀ ਚਵਾ ਪਸਮਾ ਇੱਕ ਨੰਬਰ।
ਇਹ ਧਾਰਾਂ ਧੂਰਾਂ ਮਾਰ ਕੇ ਵੇਖੀਆਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਐ ਪੋਲੀ ਜਿਵੇਂ ਰੂੰ ਹੁੰਦਾ, ਏਡੀ ਜ਼ਿਆਦੀ ਪੋਲੀ ਹੈ, ਕੋਈ ਭੂਰ ਛੱਟਾ ਨਹੀਂ, ਉਹ ਆਪਣੀ ਗਰੰਟੀ ਹੋਊ ਭੂਰ ਛੱਟੇ ਦੀ।
ਅੱਛਾ ਜੀ, ਠੀਕ ਆ ਜੀ, ਬਿਲਕੁਲ ਜੀ।
ਹਾਂਜੀ।
ਕਿੰਨਾ ਮੁੱਲ ਕਰਾਂਗੇ ਇਹਦਾ ਜੀ?
ਮੁੱਲ ਵੀਰ ਜੀ ਇਹਦਾ ਆਪਾਂ ਕਾ ਭਾਵੇਂ ਪੰਤਾਲੀ ਕਰਾ ਲਓ ਤੇ ਭਾਵੇਂ ਬਤਾਲੀ ਕਰਾ ਲਓ, ਦੇਣ ਲੈਣ ਜਿਹੜਾ ਆਪਾਂ ਚਾਲੀ ਹਜ਼ਾਰ ਦੀ ਪੂਰੇ ਦੀ ਦੇਣੀ।
ਹਾਂਜੀ, ਚਾਲੀ ਦੀ।
ਹਾਂਜੀ।
ਲਓ ਵੀ ਦੋਸਤੋ, ਰੇਟ ਪੜਤਾ ਵੀ ਬਿਲਕੁਲ ਜਾਇਜ਼ ਆ, ਜੈਨੂਅਨ ਆ। ਚਾਲੀ ਹਜ਼ਾਰ ਦੇ ਵਿੱਚ ਜਿਹੜੀ ਇਹ ਵੈੜ ਦਿੱਤੀ ਜਾਊਗੀ, ਲੈਣ ਦੇਣ ਯੈਸ ਨੋ। ਸੋ ਪਸੰਦ ਆਊਗੀ, ਬਾਕੀ ਆਪਦੀ ਕੋਈ ਚੋ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਵੀਰ, ਕਿਉਂਕਿ ਇਹ ਵੈੜ ਸੂਈ ਅੱਜ ਜਿੰਨੇ ਪੂਰ ਦੇ ਵਿੱਚ ਪੂਰੇ ਨਗਾਂ ਤਿੰਨਾਂ ਦੇ ਵਿੱਚੋਂ ਇੱਕ ਵੈੜ ਹੀ ਸੂਈ ਆ, ਬਾਕੀ ਦੋਵੇਂ ਗੱਭਣ, ਦੋ ਗੱਭਣ ਪਸ਼ੂਆਂ ਦੀ ਆਪਦੀ ਤਿੱਪ ਕੇ ਤਸੱਲੀ ਕੋਈ ਵੀਰ ਕਰ ਲੇ, ਠੀਕ ਆ। ਤੇ ਦੋ ਵੈੜਾਂ ਬਿਲਕੁਲ ਛੋਟੇ ਛੋਟੇ ਰੇਟ ਨੇ, ਰੇਟ ਭਾਅ ਪੜਤਾ ਬਿਲਕੁਲ ਜਾਇਜ਼। ਤੇ ਸ਼ਮਸ਼ੇਰ ਭਾਈ ਬੋਲੀਏ ਨੰਬਰ।
ਨੰਬਰ ਹੈਗਾ ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ, ਅਠਾਸੀ ਸੱਤ ਪੱਚੀ ਵੀਹ ਅੱਠ ਤਿਰਾਸੀ।
ਹਾਂ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ ਬਾਈ ਸ਼ਮਸ਼ੇਰ ਸਿੰਘ ਉਹਨਾਂ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਗੱਲਬਾਤ ਕਰ ਲਿਓ। ਤਿੰਨ ਪਸ਼ੂ, ਤਿੰਨੇ ਪਸ਼ੂਆਂ ਦਾ ਵੇਰਵਾ ਜਿਹੜਾ ਦੋਸਤੋ ਆਪਾਂ ਬਿਲਕੁਲ ਕਲੀਅਰ ਕਰਤਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।